ਆਮ ਆਦਮੀ ਪਾਰਟੀ ਦੇ ਜਗਤਾਰ ਸਿੰਘ ਕਲੇਰ ਰਹੇ ਜੇਤੂ। ਆਮ ਆਦਮੀ ਪਾਰਟੀ ਦੇ ਜਗਤਾਰ ਸਿੰਘ ਕਲੇਰ, ਜਿਨ੍ਹਾਂ ਵੱਲੋਂ ਅੱਜ ਬਲਾਕ ਸੰਮਤੀ ਦੀ ਚੋਣ ਲੜੀ ਗਈ ਸੀ, ਉਹ ਅੱਜ ਜੇਤੂ ਰਹੇ ਨੇ। ਸੋ ਗੱਲ ਕਰਾਂਗੇ ਜੇਤੂ ਉਮੀਦਵਾਰ ਜਗਤਾਰ ਸਿੰਘ ਕਲੇਰ ਨਾਲ। ਅੱਜ ਜਿੱਤੇ ਹੋ ਤੁਸੀਂ ਬਲਾਕ ਸੰਮਤੀ ਚੋਣ, ਕੀ ਕਹੋਗੇ?
ਅਸੀਂ ਧੰਨਵਾਦ ਕਰਦੇ ਹਾਂ ਸਾਰੀਆਂ ਸੰਗਤਾਂ ਦਾ, ਅੱਠ ਪਿੰਡਾਂ ਦਾ, ਜਿਨ੍ਹਾਂ ਨੇ ਸਾਨੂੰ ਜਿੱਤ ਦਿੱਤੀ। ਬਾਕੀ ਸਰਦਾਰ ਰੁਪਿੰਦਰ ਸਿੰਘ ਹੈਪੀ ਐਮਐਲਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਕਿੰਨੀ ਵੋਟਾਂ ਦੇ ਨਾਲ ਤੁਸੀਂ ਆਪਣੇ ਵਿਰੋਧੀ ਉਮੀਦਵਾਰ ਨੂੰ
ਸੌ ਸੌ ਵੋਟ ਨਾਲ ਜਿੱਤੇ ਜੀ, ਸੌ ਵੋਟ ਨਾਲ।
ਵਿਰੋਧੀ ਉਮੀਦਵਾਰ ਨੂੰ ਸੌ ਵੋਟ ਨਾਲ ਹਰਾਇਆ। ਹੁਣ ਅੱਗੇ ਪਿੰਡ ਦੇ ਕੀ ਕੰਮ ਹੈਗੇ ਜੋ ਤੁਸੀਂ ਕਰਨ ਵਾਲੇ ਨੇ?
ਹਾਂਜੀ, ਜਿੰਨੇ ਵਿਕਾਸ ਦੇ ਕੰਮ, ਜੋ ਪਿੰਡਾਂ ਦੇ ਕੰਮ ਆ ਜੀ, ਉਹ ਪਹਿਲ ਦੇ ਆਧਾਰ ਤੇ ਕਰਾਂਗੇ ਜੀ।
ਸੋ ਪਿੰਡਾਂ ਦੇ ਜੋ ਵੀ ਵਿਕਾਸ ਦੇ ਕੰਮ ਨੇ, ਪਹਿਲ ਦੇ ਆਧਾਰ ਤੇ ਕਰਾਂਗੇ, ਇਹ ਦਾਅਵਾ ਕੀਤਾ ਗਿਆ ਜਗਤਾਰ ਸਿੰਘ ਕਲੇਰ, ਜੋ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਜੀ ਮਾਨ ਜਿੰਦਾਬਾਦ।